ਗੁਰਿੰਦਰ ਕਤਲ ਮਾਮਲੇ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਗੁਰਿੰਦਰ ਦੀ ਪਤਨੀ ਰੁਪਿੰਦਰ ਦੀ ਪੱਕੀ ਸਹੇਲੀ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ। ਦੱਸ ਦਈਏ ਗੁਰਵਿੰਦਰ ਕਤਲ ਕੇਸ ਦੇ ਵਿੱਚ ਬੇहद ਵੱਡੀ ਗ੍ਰਿਫਤਾਰੀ ਹੈ। ਦੱਸ ਦਈਏ ਪਹਿਲਾਂ ਤਿੰਨ ਗ੍ਰਿਫਤਾਰੀਆਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਗੁਰਵਿੰਦਰ ਦੀ ਪਤਨੀ, ਆਸ਼ਿਕ ਹਰਕਮਲਪ੍ਰੀਤ ਅਤੇ ਉਸ ਦਾ ਸਾਥੀ ਵਿਸ਼ਜੀਤ, ਜੋ ਕਿ ਪਹਿਲਾਂ ਗ੍ਰਿਫਤਾਰ ਕੀਤੇ ਸੀ, ਤੇ ਹੁਣ ਰੁਪਿੰਦਰ ਦੀ ਪੱਕੀ ਸਹੇਲੀ ਵੀ ਗ੍ਰਿਫਤਾਰ ਕਰ ਲਈ ਗਈ ਹੈ। ਦੱਸ ਦਈਏ ਰੁਪਿੰਦਰ ਨੇ ਆਪਣੇ ਆਸ਼ਿਕ ਨਾਲ ਕਿਸ ਤਰੀਕੇ ਦੇ ਨਾਲ ਕਤਲ ਕੀਤਾ ਸੀ ਮਿਲ ਕੇ ਆਪਣੇ ਆਪਣੇ ਪਤੀ ਦਾ, ਤੇ ਦੱਸ ਦਈਏ ਕਿ ਹੁਣ ਉਸ ਦੀ ਪੱਕੀ ਸਹੇਲੀ, ਜੋ ਕਿ ਬਾਰ੍ਹਵੀਂ ਜਮਾਤ ਤੋਂ ਪੱਕੀਆਂ ਸਹੇਲੀਆਂ ਦੱਸੀਆਂ ਜਾ ਰਹੀਆਂ ਸੀਗੀਆਂ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਕਾਤਲ ਦੀ ਪੱਕੀ ਸਹੇਲੀ, ਜਿਹੜੀ ਰੁਪਿੰਦਰ ਦੀ ਸਹੇਲੀ ਹੈ, ਉਸ ਨੂੰ ਪਹਿਲਾਂ ਤੋਂ ਹੀ ਸਾਰੇ ਕਤਲ ਦੇ ਮਾਮਲੇ ਦੇ ਵਿੱਚ ਪਤਾ ਸੀ, ਜਾਣਕਾਰੀ ਸੀ, ਪਰ ਉਸ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਰੌਲਾ ਨਹੀਂ ਪਾਇਆ ਗਿਆ। ਜੇਕਰ ਉਸ ਦੀ ਸਹੇਲੀ ਉਸ ਦੇ ਘਰਦਿਆਂ ਨੂੰ ਦੱਸ ਦਿੰਦੀ ਕਿ ਉਸ ਦੀ ਜਿਹੜੀ ਸਹੇਲੀ ਹੈ, ਜਾਣੀ ਕਿ ਗੁਰਿੰਦਰ ਦੀ ਪਤਨੀ ਹੈ, ਉਹ ਕਾਤਲ ਦੀ ਸਾਜ਼ਿਸ਼ ਬਣਾ ਰਹੀ ਹੈ, ਤਾਂ ਉਸ ਦੀ ਜਾਨ ਬਚ ਸਕਦੀ ਸੀ, ਪਰ ਉਸ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ। ਤੇ ਹੁਣ ਪੁਲਿਸ ਦੇ ਵੱਲੋਂ ਤਿੰਨਾਂ ਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਉਸ ਦੀ ਸਹੇਲੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਚੌਥੇ ਮੁਲਜ਼ਮ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਵੀਰਿੰਦਰ ਕੌਰ ਨਾਮ ਦੱਸਿਆ ਜਾ ਰਿਹਾ ਹੈ। ਅਠਾਈ ਤੇ ਉਨੱਤੀ ਨਵੰਬਰ ਦੀ ਰਾਤ ਨੂੰ ਦੱਸਦੀ ਫਰੀਦਕੋਟ ਦੇ ਵਿੱਚ ਸੁੱਖਣਵਾਲਾ 'ਚ ਇਹ ਕਤਲ ਹੋਇਆ ਸੀ। ਰੁਪਿੰਦਰ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਕਤਲ ਕੀਤਾ ਸੀ। ਤੇ ਹੁਣ ਦੱਸ ਦਈਏ ਕਿ ਰੁਪਿੰਦਰ ਦੀ ਪੱਕੀ ਸਹੇਲੀ, ਬਾਰ੍ਹਵੀਂ ਕਲਾਸ ਤੋਂ ਪੱਕੀਆਂ ਸਹੇਲੀਆਂ ਸੀਗੀਆਂ, ਉਸ ਨੂੰ ਵੀ ਇਸ ਸਾਰੇ ਹੀ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਅਦਾਲਤ ਦੇ ਵਿੱਚ ਦੱਸ ਦਈਏ ਕਿ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਘਰ ਵਿੱਚ ਦੱਸ ਦਈਏ ਕਿ ਇਹ ਸਾਰਾ ਮਾਮਲਾ ਬਣਿਆ ਕਿੱਦਾਂ ਹੈ। ਘਰ ਵਿੱਚ ਦਰਅਸਲ ਉਸ ਨੂੰ ਨੂੰਹ ਨਹੀਂ ਧੀ ਵਾਂਗ ਰੱਖਿਆ ਜਾਂਦਾ ਸੀ, ਪਰ ਦੇਖ ਸਕਦੇ ਹੋ ਕਿ ਉਸ ਨੂੰਹ ਨੇ ਕਿਸ ਤਰੀਕੇ ਦੇ ਨਾਲ ਆਸ਼ਿਕ ਮਿਜਾਜ਼ੀ ਦੇ ਤੱਕਰ ਚੱਕਰ ਦੇ ਵਿੱਚ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਦਰਅਸਲ ਪਹਿਲਾਂ ਤੋਂ ਜਦੋਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਤਾਂ ਪਤਾ ਸੀ ਕਿ ਪਹਿਲਾਂ ਤੋਂ ਹੀ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਸੀ ਗੁਰਿੰਦਰ ਨੂੰ, ਤੇ ਇਸੇ ਕਰਕੇ ਗੁਰਿੰਦਰ ਚਾਹੁੰਦਾ ਸੀਗਾ ਕਿ ਘਰ ਦੇ ਵਿੱਚ ਕੈਮਰੇ ਲੱਗਣ, ਤੇ ਕੈਮਰੇ ਲੱਗਣ ਨੂੰ ਲੈ ਕੇ ਸਾਰਾ ਮਾਮਲਾ ਵੱਜ ਜਾਂਦਾ ਹੈ, ਜਿਸ ਕਰਕੇ ਗੁਰਿੰਦਰ ਦੀ ਪਤਨੀ ਜਿਹੜੀ ਹੈ ਉਹ ਰੁਪਿੰਦਰ ਆਪਣੇ ਆਸ਼ਿਕ ਨਾਲ ਮਿਲ ਕੇ ਤੇ ਉਸਦੇ ਸਾਥੀ ਨਾਲ ਮਿਲ ਕੇ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੰਦੀ ਹੈ। ਤੇ ਹੁਣ ਜਿਹੜੀ ਹੈ ਇਸ ਸਾਰੇ ਹੀ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਹੈ। ਦੱਸਦੇ ਕਿ ਕਾਤਲ ਰੁਪਿੰਦਰ ਦੀ ਜਿਹੜੀ ਪੱਕੀ ਸਹੇਲੀ ਹੈ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਵੀਰਿੰਦਰ ਕੌਰ ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕਰਕੇ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।